ਹਾਂਜੀ। ਗੌਂਡ ਭੈਰੋਂ ਭੂਤ ਸੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ।
ਹਾਂ, ਭੈਰੋਂ ਹੈ ਜਿਹੜਾ, ਉਹਦੇ ਨਾਲ ਭੂਤ ਹੁੰਦੇ ਨੇ। ਕਹਿੰਦੇ ਜਿੱਥੇ ਭੈਰੋਂ ਹੈ
ਅੱਛਾ ਜੀ।
ਉਹ ਭੂਤ ਉਹਦੀ ਫੌਜ ਹੈ।
ਅੱਛਾ ਜੀ।
ਸ਼ੀਤਲਾ ਇੱਕ ਦੇਵੀ ਨੂੰ ਮੰਨਦੇ ਨੇ, ਸ਼ੀਤਲਾ ਨੂੰ, ਸ਼ੀਤਲਾ ਦੇਵੀ ਮੰਦਰ ਨੇ,
ਸੀਤਲਾ ਦੇਵੀ ਮੰਦਿਰ ਹੈ। ਹਾਂਜੀ
ਮੰਦਰ ਨੇ।
ਹਾਂਜੀ।
ਸ਼ੀਤਲਾ ਦਾ ਕਹਿੰਦੇ ਜਿਹੜੀ ਹੈ ਨਾ ਸ਼ੀਤਲਾ ਦੇਵੀ, ਉਹਦੀ ਜਿਹੜਾ ਵਾਹਨ ਆ ਉਹ ਖੋਤਾ ਹੁੰਦਾ, ਖਰ
ਹੂੰ ਹੂੰ।
ਖੋਤੇ ਦੀ ਸਵਾਰੀ ਕਰਦੀ ਹੈ, ਸ਼ੇਰ ਦੀ ਨਹੀਂ ਕਰਦੀ ਉਹ ਸਵਾਰੀ।
ਤੇ ਭੈਰੋਂ ਭੂਤ ਤੋਂ ਗੱਲ ਸ਼ੁਰੂ ਹੋਈ ਸੀ, ਸੀਤਲਾ ਕੌਣ ਹੈ ਫਿਰ? ਭੈਰੋਂ ਭੂਤ ਦੇ ਨਾਲ ਕੋਈ ਹੈ ਰਿਲੇਸ਼ਨਸ਼ਿਪ ਇਹਦਾ?
ਉਹ ਇਹ ਇੱਕੋ ਹੀ ਨੇ ਭੈਰੋ ਭੂਤ ਸ਼ੀਤਲਾ ਸਾਰੇ ਜੰਤਰ ਮੰਤਰ ਵਾਲੀਆਂ ਮੱਤਾਂ ਨੇ
ਅੱਛਾ ਜੀ। ਅੱਛਾ ਜੀ।
ਜਿਹੜੇ ਉਹ ਕਹਿੰਦੇ ਨੇ ਨਾ ਇਹ ਜੰਤਰ ਮੰਤਰ ਵਾਲੇ,
ਹੂੰ ਹੂੰ।
ਤੇ ਉਹ ਨੇ
ਅੱਛਾ ਜੀ। ਧਾਵੇ ਤੋਂ ਕੀ ਭਾਵ ਹੈ ਜੀ?
ਇਹ ਨਿਆਣੇ ਦੀਆਂ ਬਲੀਆਂ, ਨਿਆਣਿਆਂ ਦੀਆਂ ਬਲੀਆਂ ਦੇ ਇਤਨੇ ਕਰ ਦਿੰਦੇ ਨੇ।
ਧਾਵੇ ਤੋਂ ਕੀ? ਅੱਛਾ, ਧਾਵੇ ਤੋਂ ਕੀ ਭਾਵ ਹੈ ਜੀ?
ਜਦ ਲੋਕਾਂ ਦੇ ਆਉਂਦੇ ਨੇ ਘਰਾਂ ਦੇ ਵਿੱਚ, ਜਦ ਉਹ ਕਰਦੇ ਨੇ ਭੂਤ ਕੱਢਣ ਆਉਂਦਾ, ਕੋਈ ਕੁਛ ਕਰ ਲਾਉਂਦਾ, ਕੋਈ ਕੁਛ ਕਰ ਲਾਉਂਦਾ,
ਅੱਛਾ ਜੀ। ਅੱਛਾ ਜੀ।
ਤੇ ਬੜਾ ਧੂੜਾ ਲਾਉਂਦੇ ਆਉਂਦੇ ਨੇ।
ਅੱਛਾ ਜੀ। ਖਰ ਬਾਹਨ ਉਹ ਛਾਰ ਉਡਾਵੇ। ਹੂੰ।
ਆਹੋ, ਜਿਵੇਂ ਖੋਤੇ ਜਾਂਦੇ ਹੁੰਦੇ ਨੇ, ਛਾਰ ਉੱਡਦੀ ਹੁੰਦੀ ਹੈ ਪੈਰਾਂ ਨਾਲ, ਐਂ ਉਡਾਉਂਦੇ ਨੇ ਕਹਿੰਦੇ ਜਾਣ ਕੇ,
ਅੱਛਾ। ਹਾਂ।
ਜਾਣ ਕੇ ਵੀਡੀਓ ਘੱਟਾ ਹੀ ਉਡਾਉਂਦੇ ਨੇ, ਖੇਹ ਉਡਾਉਂਦੇ ਨੇ। ਉਹਨਾਂ ਕੋਲ ਕਹਿਣ ਗਿਆਨ ਨਹੀਂ ਹੁੰਦਾ ਕੋਈ, ਖੇਹ ਉਡਾਉਂਦੇ ਨੇ ਉਹ।
ਅੱਛਾ ਜੀ।
ਜਿਹੜੀਆਂ ਗੱਲਾਂ ਕਰਦੇ ਨੇ ਅੱਗੇ ਦੱਸਦੇ ਨੇ, ਉਹ ਵੀ ਖੇਹ ਉਡਾਉਂਦੇ ਨੇ।
ਹੂੰ।
ਹਾਂ,
ਹਉ ਤੋ ਏਕ ਰਮਈਆ ਲੈ ਹਉ, ਆਨ ਦੇਵ ਬਦਲਾਵਨ ਦੇ ਹਉ ਰਹਾਉ।
ਮੈਂ ਉਹਨੂੰ ਤਾਂ ਇੱਕ ਰੁਪਈਆ ਚਾਹੀਦਾ
ਹੂੰ
ਆ, ਬਾਕੀ ਸਾਰੇ ਦੇਵੀ ਦੇਵਤੇ ਮੈਂ ਤਾਂ ਉਹਦੇ ਬਦਲੇ ਚ ਦੇ ਦਿੱਤੇ।
ਹੂੰ।
ਇੱਕ ਰੁਪਈਆ ਲੈ ਲਿਆ, ਬਾਕੀ ਦੇਵੀ ਦੇਵਤੇ ਸਾਰੇ ਹੀ ਦੇ ਦਿੱਤੇ ਬਾਹਰਲੇ
ਠੀਕ ਹੈ ਜੀ।
ਉਹਦੇ ਬਦਲੇ ਚ।
ਹੂੰ
ਸਾਰੀਆਂ ਮੱਤਾਂ ਬਾਕੀ ਮੈਂ ਛੱਡਤੀਆਂ, ਉਹਦੇ ਬਦਲੇ ਚ ਚੜਾਵੇ ਚੜਾਤੀਆਂ,
ਹੂੰ
ਇੱਕ ਰਾਮ ਦੀ ਮੱਤ ਲੈ ਲਈ।
ਹੂੰ ਹੂੰ।
ਹਾਂ,
ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਡਮਕਾਵੈ।
ਤੇ ਕੋਈ ਸ਼ਿਵ ਸ਼ਿਵ ਕਰਨੇ ਵਾਲੇ ਵੀ ਨੇ, ਸ਼ਿਵ ਜੀ ਦੇ ਭਗਤ
ਹੂੰ ਹੂੰ। ਅੱਛਾ ਜੀ।
ਬੋਲ ਤੇ ਸਵਾਰੀ ਰੱਖਦੇ ਨੇ, ਡੋਰੂ ਵਜਾਉਂਦੇ ਨੇ।
ਅੱਛਾ ਜੀ।
ਉਹ ਡੌਰੂ ਹੱਥ ਨਾਲ ਵਜਾਉਂਦੇ ਨੇ, ਮਨ ਦੇ ਅੰਦਰ ਡੌਰੂ ਵੱਜਦਾ ਹੀ ਹੈ, ਮਨ ਬੋਲਦਾ, ਚਿੱਤ ਬੋਲਦਾ, ਉਹ ਵੀ ਡੌਰੂ ਵੱਜਦਾ, ਅੰਦਰ ਵੀ ਡੌਰੂ, ਬਾਹਰ ਵੀ ਡੌਰੂ।
ਅੱਛਾ ਜੀ।
ਅੰਦਰ ਵੀ ਦੁਚਿੱਤੀ ਆ ਉਹਨਾਂ ਦੇ, ਬਾਹਰ ਵੀ ਡੌਰੂ ਵੱਜਦਾ।
ਅੱਛਾ ਜੀ।
ਡੌਰੂ ਨੂੰ ਮੁਕਾਵੇ।
ਬਰਦ ਦਾ ਮਤਲਬ ਬਲਦ ਹੈ ਜੀ?
ਹਾਂ,
ਅੱਛਾ ਜੀ। ਮਹਾਮਾਈ, ਠੀਕ ਹੈ ਜੀ।
ਉਹਦੀ ਸਵਾਰੀ ਕਰ। ਹਾਂ,
ਮਹਾਮਾਈ ਕੀ ਪੂਜਾ ਕਰੈ ਨਰ ਸੈ ਨਾਰ ਹੋਏ ਔਤਰੈ।
ਜੇ ਕੋਈ ਆਦਮੀ ਮਹਾਮਾਈ ਦੀ ਪੂਜਾ ਕਰੇ, ਦੇਵੀ ਦੀ ਪੂਜਾ ਕਰੇ,
ਹੂੰ।
ਉਹ ਨਰ ਤੋਂ ਨਾਰ ਬਣ ਜਾਂਦਾ ਅਗਲੇ ਜਨਮ 'ਚ।
ਅੱਛਾ ਜੀ।
ਹਾਂ, ਕਿਉਂਕਿ ਜੈਸਾ ਸੇਵੇ ਤੈਸਾ ਹੋਏ ਕਾਨੂੰਨ।
ਅੱਛਾ ਜੀ।
ਹੁਣ ਜੇ ਨਰ ਤੋਂ ਨਾਰ ਹੋ ਜਾਂਦਾ, ਇਹਨਾਂ ਦਾ ਡੀਗ੍ਰੇਡ ਹੋ ਜਾਂਦਾ, ਉਹ ਡਿਗਰੀ ਘਟ ਜਾਂਦੀ ਹੈ।
ਹੂੰ। ਠੀਕ ਹੈ ਜੀ।
ਤੇ ਫਿਰ ਨਰ ਨਾਰ ਦੇ ਬਰਾਬਰ ਕਿਵੇਂ ਹੋਈ ਔਰਤ ਗੁਰਮੁਖੀ?
ਠੀਕ ਹੈ ਜੀ।
ਇਹ ਤੋਂ ਵੀ ਪਤਾ ਲੱਗਦਾ ਹੈ ਵੀ ਆਦਮੀ ਨੂੰ ਔਰਤ ਦੇ ਬਰਾਬਰ ਨਹੀਂ ਮੰਨਿਆ ਹੋਇਆ Gurbani ਦੇ ਵਿੱਚ।
ਠੀਕ ਹੈ ਜੀ। ਥੱਲੇ ਦੱਸੋ।
ਲੋਕ ਮੰਨਦੇ ਨੇ, ਕੋਈ ਸਮਾਜ ਮੰਨਦੀ ਹੈ, ਕੋਈ ਨਹੀਂ ਮੰਨਦੀ ਸੰਸਾਰ ਦੇ ਵਿੱਚ।
ਹੂੰ ਹੂੰ।
ਸਮਾਜਿਕ ਕਾਨੂੰਨ ਅੱਡ ਅੱਡ ਹੁੰਦੇ ਨੇ, ਲੋਕਾਂ ਦੇ ਬਣਾਏ ਕਾਨੂੰਨ ਨੇ, ਇਹ ਪਰਮੇਸ਼ਰ ਦਾ ਬਣਾਇਆ ਹੋਇਆ।
ਹੂੰ
ਇਹ ਮਤ ਪਰਮੇਸ਼ਰ ਦੀ ਹੈ, ਇਹਦੇ ਨਾਲ ਸਮਾਜ ਦਾ ਕੋਈ ਮਤਲਬ ਨਹੀਂ। ਸਮਾਜ ਦਾ ਇਹਦਾ ਕੋਈ ਮਤਲਬ ਨਹੀਂ, ਸਮਾਜ ਦਾ ਇਹਦੇ ਨਾਲ ਕੋਈ ਮਤਲਬ ਨਹੀਂ, ਇਹਦਾ ਸਮਾਜ ਦਾ ਕੋਈ ਮਤਲਬ ਨਹੀਂ।
ਹੂੰ ਹੂੰ। ਠੀਕ ਹੈ ਜੀ।
ਸਮਾਜ ਤੇ ਇਹ ਖਿਲਾਫ ਹੈ, ਇਹ ਤੇ ਸਮਾਜ ਖਿਲਾਫ ਹੈ।
ਠੀਕ ਹੈ ਜੀ।
ਜੇ ਸਮਾਜ ਖਿਲਾਫ ਨਾ ਹੁੰਦੀ ਤਾਂ ਇਹ ਨਾ ਲਿਖਿਆ ਜਾਂਦਾ ਤੁਮ ਸੰਗ ਜੋੜ ਅਵਰ ਸੰਗ ਤੋੜੀ।
ਤੋੜੀ।
ਤੋੜਨੀ ਤਾਂ ਪਈ, ਸਮਾਜ ਖਿਲਾਫ ਹੈ।
ਹੂੰ।
ਕੋਈ ਸਮਾਜ ਗੁਰਮਤਿ ਦੇ ਹੱਕ 'ਚ ਨਹੀਂ ਹੈ।
ਠੀਕ ਹੈ ਜੀ।
ਸਮਾਜਿਕ ਤੌਰ ਤੇ ਅਸੀਂ ਇਹਦੇ ਹੱਕ 'ਚ ਨਹੀਂ ਹੋ ਸਕਦੇ।
ਠੀਕ ਹੈ ਜੀ। ਤੂੰ
ਸਮਾਜ ਸੰਸਾਰ ਨਾਲ ਜੁੜੇ ਰਹਿਣ ਦੀ ਗੱਲ ਕਰਦੀ ਹੈ,
ਹੂੰ
ਸੰਸਾਰੀ ਚੀਜ਼ ਹੈ, ਸੰਸਾਰੀ ਸੁੱਖ ਦੀ ਗੱਲ ਕਰਦੀ ਹੈ।
ਤੂੰ ਕਹੇ। ਠੀਕ ਹੈ ਜੀ।
ਸੰਸਾਰੀ ਸੁੱਖ ਨੂੰ ਸੁੱਖ ਮੰਨਦੀ ਹੈ ਸਮਾਜ, Gurbani ਸੰਸਾਰੀ ਸੁੱਖ ਨੂੰ ਰੋਗ ਮੰਨਦੀ ਹੈ।
ਹੂੰ।
ਸਮਾਜ ਕਿੱਥੇ ਰਹੇਗੀ?
ਠੀਕ ਹੈ। ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ।
ਆਦਿ ਭਵਾਨੀ ਲੈ ਲਈ ਇਹਨਾਂ ਦੀ, ਜਿਹੜੀ ਚੰਡੀ ਉਹ ਤੇ ਬੈਠੀ ਹੈ, ਸ਼ੇਰ ਤੇ ਬਿਠਾਲੀ ਹੋਈ ਹੈ।
ਹੂੰ ਹੂੰ। ਅੱਛਾ ਜੀ।
ਕਹਿੰਦਾ ਤੈਨੂੰ ਵੀ ਆਦਿ ਭਵਾਨੀ ਕਹਿੰਦੇ ਸੀ, ਮੈਨੂੰ ਲੱਗਦਾ ਕਿਤੇ ਉੱਥੇ ਹੀ ਚਲਾ ਗਿਆ ਕਿਤੇ ਤੀਰਥ ਦੇ ਉੱਤੇ। ਅੱਡ ਅੱਡ ਮੰਦਰ ਨੇ, ਜਿਹੜੇ ਮੰਦਰ ਮੂਹਰੇ ਜਾਂਦਾ ਉਸ ਨੂੰ ਫੜ ਲੈਂਦਾ।
ਠੀਕ ਹੈ ਜੀ। ਅੱਛਾ ਜੀ।
ਉੱਥੇ ਕਹਿੰਦੇ ਦੇਵੀ ਦਾ ਚੰਡੀ ਦਾ ਮੰਦਰ ਹੋਊਗਾ, ਉੱਥੇ ਚਲਾ ਗਿਆ। ਉਹ ਕਹਿੰਦਾ ਤੈਨੂੰ ਤਾਂ ਆਦਿ ਭਵਾਨੀ ਕਹਿੰਦੇ, ਜਾਂ ਮੈਨੂੰ ਮੁਕਤੀ ਚਾਹੀਦੀ, ਤੂੰ ਕਿੱਥੇ ਛੁਪ ਗਈ ਸੀ?
ਹੂੰ ਹੂੰ। ਅੱਛਾ ਜੀ।
ਮੈਂ ਤਾਂ ਤੈਨੂੰ ਵੀ ਬੜਾ ਧਿਆਇਆ, ਮੁਕਤੀ ਤੈਨੂੰ ਨਹੀਂ ਦਿੱਤੀ ਮੈਨੂੰ।
ਹੂੰ ਹੂੰ।
ਸਾਰੇ ਕੁਝ ਕਰਕੇ ਛੱਡੇ ਹੋਏ ਨੇ।
ਮੁਕਤੀ ਤਾਂ ਤਾਂ ਦਿੰਦੀ ਜੇ ਚੇਤਨ ਹੁੰਦੀ ਤਾਂ ਮੁਕਤੀ ਦਿੰਦੀ, ਉਹ ਤਾਂ ਵੈਸੇ ਜੜ ਹੈ।
ਹਾਂ ਫਿਰ ਆ ਹਾਂ ਆਹੋ, ਚੇਤਨ ਹੁੰਦੀ ਤਾਂ ਮੁਕਤੀ ਤਾਂ ਫਿਰ ਵੀ ਨਹੀਂ ਦੇ ਸਕਦੀ ਔਰਤ।
ਹਾਂਜੀ,
ਚਲੋ ਫਿਰ ਵੀ ਕੋਈ ਚੰਗੀ ਗੱਲ ਦੱਸੇ ਦਿੰਦੀ ਜੇ ਚੱਲ ਜੇ ਚੇਤਨ ਹੁੰਦੀ।
ਹਾਂ, ਫਿਰ ਤਾਂ ਹੁੰਦੀ, ਪਰ ਉਹ ਤਾਂ ਜੇ ਭਵਾਨੀ ਦੀ ਤਾਂ ਮੂਰਤੀ ਹੁੰਦੀ ਹੈ ਜੀ।
ਆਹੋ, ਤਾਂ ਮੂਰਤੀ ਸੀ ਸਿਰ ਤੇ ਚੜੀ ਹੋਈ ਸੀ,
ਠੀਕ ਹੈ ਜੀ,
ਉਹਨੇ ਕੀ ਦੇਣਾ ਸੀ?
ਠੀਕ ਹੈ ਜੀ। ਛਪਾਨੀ ਦਾ ਮਤਲਬ ਕੀ ਹੈ ਵੀ ਛੁਪੀ ਹੋਈ ਕਿੱਥੇ ਸੀ?
ਉਹ ਕਿੱਥੇ ਲੁੱਕ ਕੇ ਬਹਿ ਗਈ ਸੀ।
ਇਹਨੂੰ ਕਹਾਂ ਪੜਾਂਗੇ ਫਿਰ? ਮੁਕਤ ਕੀ ਬਰੀਆ ਕਹਾਂ ਛੁਪਾਨੀ ਕਿ ਕਹਾ ਛਪਾਨੀ?
ਨਾ ਨਾ, ਕਹਾਂ ਕਹਾਂ ਇੱਥੇ ਬਿੰਦੀ ਲਾ ਕੇ ਕਿੱਥੇ ਛੁਪ ਗਈ ਸੀ, ਕਿੱਥੇ?
ਕਹਾਂ ਛਪਾਨੀ, ਠੀਕ ਹੈ ਜੀ, ਹਿੰਦੀ ਦਾ ਅੱਖਰ ਹੈ।
ਹਾਂ,
Gurmat RAM ਨਾਮ ਗੋਹ ਮੀਤਾ, ਪ੍ਰਣਵੈ ਨਾਮਾ ਇਉਂ ਕਹੈ ਗੀਤਾ।
Gurmat
ਹੂੰ ਹੂੰ
ਰਾਮ ਨਾਮ,
ਹੂੰ Gurmat ਰਾਮ।
Gurmat ਵਾਲਾ ਰਾਮ ਨਾਮ, Gurmat ਵਾਲਾ ਰਾਮ, ਜਿਹਨੂੰ Gurmat ਰਾਮ ਨਾਮ ਕਹਿੰਦੀ ਹੈ, ਉਹ ਲੈ ਲੈ ਗੋਹ ਮੀਤਾ।
ਹੂੰ ਹੂੰ
ਇਹ ਮੇਰੇ ਮੀਤਾ, Gurmat ਵਾਲਾ ਰਾਮ ਨਾਮ ਲੈ ਲੈ, ਇਹ ਵਧੀਆ।
ਹੂੰ ਹੂੰ ਹੂੰ
Gurmat ਵਾਲਾ ਗਿਆਨ ਲੈ ਲੈ, ਇਹ ਵਧੀਆ।
ਹੂੰ ਹੂੰ।
ਨਾਮਦੇਵ ਇਸ ਗੀਤ ਵਿੱਚ ਇਹੀ ਗੱਲ ਕਹਿੰਦਾ।
ਅੱਛਾ, ਇੱਥੇ ਗੀਤਾ ਦਾ ਮਤਲਬ ਗੀਤ ਹੈ ਕਿ ਜਿਹੜੀ ਇਹਨਾਂ ਦੀ ਗੀਤਾ ਉਹਦਾ
ਨਾ ਨਾ, ਨਾਮਦੇਵ ਨੂੰ ਗੀਤਾ ਕਹੀ ਹੈ। ਜਿਹੜੀ ਗੀਤਾ ਰਾਮ ਨਾਮ, ਜਿਹੜਾ ਨਾਮ ਨਾਮ ਨਾਮਾ ਜਿਹੜੀ ਗੀਤਾ ਕਹਿੰਦਾ ਉਹਦੀ ਗੱਲ ਕਰੋ।
ਗੀਤਾ ਲਿਖਿਆ? ਅੱਛਾ, ਉਹਦੀ ਗੱਲ ਕਰਕੇ ਉਹਦੇ ਵਿੱਚ ਤਾਂ ਕ੍ਰਿਸ਼ਨ ਦੀ ਤਾਂ ਗੱਲ ਨਹੀਂ ਹੈ।
ਫਿਰ
ਤੇ ਇੱਥੇ ਫਿਰ ਇਹਨਾਂ ਦੇ ਤਾਂ ਹੀ ਤਾਂ ਹੈ ਵੀ ਅਰਥ ਇਹ ਕਹਿੰਦੇ, ਸੋ ਨਾਮਦੇਵ ਬੇਨਤੀ ਕਰਦਾ ਹੈ, ਮਿੱਤਰ ਪੰਡਤ ਸਤਿਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦੇ ਨਾਮ ਦੀ ਓਟ ਲੈ। ਤੁਹਾਡੀ ਧਰਮ ਪੁਸਤਕ ਗੀਤਾ ਵੀ ਇਹੀ ਆਖਦੀ ਹੈ।
ਰਾਮ ਦਾ ਤਾਂ ਨਾਮ ਨਹੀਂ ਹੈ ਗੀਤਾ ਚ।
ਤਾਂ ਫਿਰ ਹੁਣ ਕੌਣ ਦੱਸੇ ਇਹ ਗੱਲ?
ਉੱਥੇ ਤਾਂ ਕ੍ਰਿਸ਼ਨ ਦੀ ਗੱਲ ਹੈ, ਰਾਮ ਨੂੰ ਤਾਂ ਗੀਤਾ ਵਾਲੇ ਉਹ ਨਹੀਂ ਚੱਲਦੇ।
ਹਾਂਜੀ, ਉਹ ਤਾਂ
ਕ੍ਰਿਸ਼ਨ ਭਗਤ ਰਾਮ ਚੰਦਰ ਦਾ ਨਾਮ ਨਹੀਂ ਸੁਣਨਾ ਚਾਹੁੰਦੇ।
ਉਲਟੇ ਆ ਉਹ ਤਾਂ ਇਹਨਾਂ ਤੋਂ।
ਹਾਂ,
ਹਾਂਜੀ, ਰਾਮ ਨਾਮ ਵਾਲੇ ਤਾਂ ਉਲਟੇ ਆ ਕ੍ਰਿਸ਼ਨ ਤੋਂ।
ਹੋਰ ਕ੍ਰਿਸ਼ਨ ਤੋਂ ਉਲਟ ਨੇ ਤਾਂ
ਹਾਂਜੀ,
ਉੱਪਰ ਪੰਡਤ ਨੇ ਸੁਲਾਹ ਕਰ ਲਈ ਸੀ ਨਾ, ਫਿਰ ਰਾਮ ਔਰ ਕ੍ਰਿਸ਼ਨ ਇਕੱਠੇ ਕਰ ਲਏ ਸੀ, ਪਿੱਛੇ ਸ਼ਿਵ ਜੀ ਵੀ ਇਕੱਠਾ ਕਰ ਲਿਆ ਸੀ, ਮੁਸਲਮਾਨਾਂ ਤੋਂ ਡਰਦਿਆਂ ਨੇ ਕਰ ਲਏ ਸੀ, ਸੁਲਾਹ ਕਰ ਲਈ ਸੀ।
ਅੱਛਾ ਜੀ, ਤਾਂ ਉਹ ਇੱਥੇ ਵੀ ਸਾਡੇ ਹਰੇ ਰਾਮਾ ਹਰੇ ਕ੍ਰਿਸ਼ਨਾ ਵਾਲੇ ਬਥੇਰੇ ਆ, ਢੋਲਕੀ ਲੈ ਕੇ ਸ਼ਾਮੀ ਧੋਤੀਆਂ ਬੰਨ੍ਹ ਕੇ ਬਾਜ਼ਾਰਾਂ 'ਚ ਫਿਰਦੇ ਆ, ਲੋਕਾਂ ਨੂੰ ਬੜੇ ਚੰਗੇ ਲੱਗਦੇ ਆ ਉਹ। ਹੈਂ ਗੋਰੇ, ਹੈਂ ਗੋਰੇ, ਲੰਬੀ ਧੋਤੀ ਪਾ ਕੇ ਨਾ ਜੀ, ਟੱਲੀਆਂ ਲੈ ਕੇ।
ਹਾਂ ਹਾਂ, ਅੱਛਾ ਠੀਕ ਹੈ। ਹਾਂ
ਇੱਕ ਉਹਨਾਂ ਨੇ ਇੱਥੇ ਪੂਰਾ ਵੈਜੀਟੇਰੀਅਨ ਰੈਸਟੋਰੈਂਟ ਬਣਾਇਆ, ਉਹਨੂੰ ਕਹਿੰਦੇ ਗੋਵਿੰਦਾ's ਰੈਸਟੋਰੈਂਟ।
ਹਾਂ,
ਉੱਥੇ ਫਿਰ ਉਹ ਸਿਰਫ ਵੈਜੀਟੇਰੀਅਨ ਚੀਜ਼ਾਂ ਹੀ ਬੜਾ $5-7 'ਚ ਦੇ ਦਿੰਦੇ ਆ। ਕਾਫੀ ਲੋਕ ਜਾਂਦੇ ਆ ਉੱਥੇ। ਉੱਥੇ ਫਿਰ ਹੋਰ ਨਹੀਂ ਕੁਛ ਹੁੰਦਾ, ਸਿਰਫ ਵੈਜੀਟੇਰੀਅਨ ਖਾਣਾ ਹੁੰਦਾ।
ਕ੍ਰਿਸ਼ਨ ਤਾਂ ਵੈਜੀਟੇਰੀਅਨ ਥਾ ਹੀ ਨਹੀਂ, ਉਹ ਦਾਰੂ ਵੀ ਪੀਂਦਾ ਸੀ, ਮਾਫੀ ਕਰਦਾ ਸੀ।
ਹਾਂਜੀ, ਪਰ ਇਹਨਾਂ ਨੇ ਉਹ ਪੂਰਾ ਵੈਜੀਟੇਰੀਅਨ ਬਣਾਇਆ ਹੋਇਆ। ਫਿਰ ਉੱਥੇ ਗੀਤਾ ਵਗੈਰਾ ਰੱਖੀ ਹੋਈ ਹੈ, ਲੋਕਾਂ ਨੂੰ ਕਹਿੰਦੇ ਭਾਈ ਲੈ ਜਾਓ, ਪੜ੍ਹ ਲਓ।
ਵੈਜੀਟੇਰੀਅਨ ਕ੍ਰਿਸ਼ਨ ਵੀ ਵੈਜੀਟੇਰੀਅਨ ਬਣਾਤਾ।
ਹਾਂਜੀ, ਫਿਰ ਐਂ ਹੁੰਦਾ ਜੀ। ਇਹ ਇੱਥੇ ਹੀ ਸਮਾਪਤੀ ਹੈ ਜੀ ਇਹ ਸ਼ਬਦ ਦੀ।
ਜੀ।